ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤੱਕ ਗੱਦੀ ਤੇ ਵਿਰਾਜਮਾਨ ਹੋਏ। ਮੈਨੂੰ ਇਹ ਸਾਖੀ ਸੁਣਾਉਣ ਦਾ ਹੁਕਮ ਵੀ ਹੋਇਆ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਜਿਸ ਨੂੰ ਲੋਕ ਕਹਿੰਦੇ ਰਹੇ ਯਤੀਮ ਹੈ, ਮਾਂ ਪਿਓ ਮੁੱਕ ਗਿਆ, ਅਨਾਥ ਹੈ, ਯਤੀਮ ਹੈ, ਸਿਰ ਤੇ ਛਾਬਾ ਧਰ ਕੇ 7 ਸਾਲ ਦੀ ਉਮਰ ਤੋਂ ਘੁੰਗਣੀਆਂ ਵੇਚਣੀਆਂ ਸ਼ੁਰੂ ਕੀਤੀਆਂ। 17 ਸਾਲ ਦੀ ਉਮਰ ਤੱਕ ਘੁੰਗਣੀਆਂ ਵੇਚਦੇ ਰਹੇ। ਲੋਕੀ ਕਹਿੰਦੇ ਸੀ ਅਨਾਥ ਹੈ, ਯਤੀਮ ਹੈ, ਮਾਂ ਪਿਓ ਮੁੱਕ ਗਏ ਨੇ। ਪਰ ਸਾਧ ਸੰਗਤ, ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਦੇ ਪਾਤਰ ਬਣ ਗਏ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, 2-2.5 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਹੈ, ਮਾਂ ਦਾ ਸਾਇਆ ਸਿਰ ਤੋਂ ਉੱਠ ਗਿਆ। 2.5 ਸਾਲ ਦੀ ਉਮਰ ਵਿੱਚ, 2.75 ਸਾਲ ਦੀ ਉਮਰ ਵਿੱਚ ਇੰਨੀ ਸੋਝੀ ਹੈ, ਮਾਂ ਮੁੱਕ ਗਈ ਹੈ, ਬਾਰ-ਬਾਰ ਮਰੀ ਹੋਈ ਮਾਂ ਨੂੰ ਜਾ ਕੇ ਉਠਾਉਂਦੇ ਨੇ, ਪਰ ਮਾਂ ਹੋਵੇ ਤਾਂ ਉੱਠੇ। ਮਾਈਆਂ ਫੜ ਕੇ ਫਿਰ ਲਿਆ ਕੇ ਬਿਠਾ ਦਿੰਦੀਆਂ ਨੇ। ਵਿਹੜੇ ਵਿੱਚ ਸੱਥਰ ਵਿਛਿਆ, 2.75 ਸਾਲ ਦੀ ਉਮਰ, ਬਾਹੋਂ ਫੜ ਕੇ ਪਿਓ ਕੋਲ ਬਿਠਾ ਦਿੱਤਾ। ਤੇ ਹੁਣ ਪਿਓ ਪਿਆਰ ਕਰਕੇ ਕਹਿੰਦਾ, ਜੇਠਿਆ, ਤੇਰੀ ਮਾਂ ਨੇ ਉੱਠਣਾ ਨਹੀਂ ਹੈ ਪੁੱਤ, ਉਹ ਪਤਾ ਕਿੱਥੇ ਚਲੀ ਗਈ, ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਇੰਨੀ ਛੋਟੀ ਉਮਰ ਵਿੱਚ ਆਪਣੇ ਪੁੱਤ ਨੂੰ ਇਹ ਸਭ ਕੁਝ ਸਮਝਾਇਆ, ਵਿਖਾਇਆ। ਜਦੋਂ ਸਰੀਰ ਦਾ ਸੰਸਕਾਰ ਹੋ ਗਿਆ, ਹੁਣ ਜਿਹੜਾ ਬੱਚਾ ਮਾਂ ਨਾਲ ਪੈਂਦਾ ਸੀ, ਹੁਣ ਪਿਤਾ ਜੀ ਆਪਣੇ ਨਾਲ ਸੁਲਾਉਂਦੇ ਨੇ, ਆਪ ਭੋਜਨ ਪ੍ਰਸ਼ਾਦਾ ਛਕਾਉਂਦੇ ਨੇ। 1 ਸਾਲ ਲੰਘਿਆ, 2 ਸਾਲ ਲੰਘੇ, 3 ਸਾਲ ਲੰਘੇ, ਮਾਂ ਦਾ ਵਿਛੋੜਾ ਭੁੱਲ ਗਿਆ। ਪਿਓ ਆਪਣੇ ਨਾਲ ਸੁਲਾਉਂਦਾ, ਪਿਓ ਪਿਆਰ ਕਰਦਾ। ਹੁਣ ਨਾਲ ਸਾਝਰੇ ਪਿਓ ਜਗਾਉਂਦਾ, ਕੰਮ ਜਾਣ ਤੋਂ ਪਹਿਲਾਂ ਜਗਾ ਦਿੰਦਾ, ਜੇਠਿਆ ਉੱਠ, ਇਸ਼ਨਾਨ ਕਰ ਪੁੱਤ, ਮੈਂ ਤੈਨੂੰ ਨਵ੍ਹਾ ਕੇ ਕੱਪੜੇ ਪਾ ਦਾਂ, ਫਿਰ ਮੈਂ ਕੰਮ ਤੇ ਜਾਣਾ। ਸਵੇਰੇ ਸਾਝਰੇ ਪਿਤਾ ਜੀ ਨਵ੍ਹਾ ਦਿੰਦੇ ਨੇ, ਇਸ਼ਨਾਨ ਕਰਾਉਂਦੇ ਨੇ, ਕੱਪੜੇ ਪਾ ਦਿੰਦੇ ਨੇ, ਫਿਰ ਆਪਣੇ ਕੰਮ ਤੇ ਚਲੇ ਜਾਂਦੇ ਨੇ। 7 ਸਾਲ ਦੀ ਉਮਰ ਹੋਈ ਹੈ, 7 ਸਾਲ ਤੱਕ ਪਿਤਾ ਜੀ ਇਸ਼ਨਾਨ ਕਰਾਉਂਦੇ ਰਹੇ, ਕੱਪੜੇ ਆਪ ਪਾਉਂਦੇ ਰਹੇ, ਫਿਰ ਕੰਮ ਤੇ ਜਾਣਾ ਰੋਟੀ ਪਕਾ ਕੇ। ਹੁਣ 7 ਸਾਲਾਂ ਦੀ ਉਮਰ ਤੱਕ ਜਾਂਦਿਆਂ ਜਾਂਦਿਆਂ ਜੇਠਾ ਆਪ ਉੱਠਣ ਲੱਗ ਪਿਆ। ਪਿਛਲੇ ਕਈ ਦਿਨਾਂ ਤੋਂ ਪਿਤਾ ਜੀ ਥੋੜ੍ਹੇ ਸਰੀਰ ਠੀਕ ਨਹੀਂ ਹੈ, ਜੇਠੇ ਨੂੰ ਉਠਾ ਦਿੰਦੇ ਨੇ, ਸਹਿਜੇ ਸਹਿਜੇ ਨਵ੍ਹਾ ਦਿੰਦੇ ਨੇ। ਭਾਈ ਜੇਠਾ ਆਪ ਨਹਾ ਲੈਂਦਾ। ਇਤਿਹਾਸਕਾਰ ਕਹਿੰਦੇ ਅੱਜ ਪਿਤਾ ਜੀ ਤੋਂ ਪਹਿਲਾਂ ਉੱਠ ਖੜ੍ਹੇ, ਆਪ ਉੱਠ ਕੇ 7 ਸਾਲ ਦੀ ਉਮਰ ਹੈ, ਆਪੇ ਇਸ਼ਨਾਨ ਕਰ ਲਿਆ, ਆਪੇ ਕੱਪੜੇ ਪਾ ਲਏ। ਫਿਰ ਆਪਣੇ ਪਿਤਾ ਜੀ ਨੂੰ ਉਠਾਉਂਦੇ, ਕਹਿੰਦੇ, ਪਿਤਾ ਜੀ ਉੱਠੋ, ਅੱਜ ਵੇਖੋ ਤੁਹਾਡੇ ਜੇਠੇ ਨੇ ਆਪੇ ਹੀ ਨਹਾ ਲਿਆ।
ਅੱਜ ਤੁਹਾਡੇ ਜੇਠੇ ਨੇ ਆਪੇ ਹੀ ਇਸ਼ਨਾਨ ਕਰ ਲਿਆ, ਅੱਜ ਤੁਹਾਡੇ ਜੇਠੇ ਨੇ ਆਪੇ ਕੱਪੜੇ ਪਾ ਲਏ ਨੇ। ਹੁਣ ਪਿਤਾ ਜੀ ਨੂੰ ਉਠਾ ਰਹੇ ਨੇ, ਪਰ ਹੱਦ ਹੋ ਗਈ, ਪਿਤਾ ਹੋਵੇ ਤਾਂ ਉੱਠੇ। ਰੱਬ ਨੇ ਉਹ ਪਿਓ ਦਾ ਆਸਰਾ ਵੀ ਖੋਹ ਲਿਆ। ਜਦੋਂ ਪਿਓ ਦੇ ਸਰੀਰ ਚੋਂ ਪ੍ਰਾਣ ਚਲੇ ਗਏ, ਜਗਾਉਂਦੇ ਨੇ, ਬਾਪੂ ਜੀ ਉੱਠੋ, ਪਿਤਾ ਜੀ ਵੇਖੋ ਤੁਹਾਡੇ ਜੇਠੇ ਨੇ ਆਪੇ ਹੀ ਨਹਾ ਲਿਆ। ਜਦੋਂ ਬਾਪੂ ਬੋਲਿਆ ਨਹੀਂ, ਫਿਰ ਮਨ 'ਚ ਖਿਆਲ ਆਇਆ, ਐਦਾਂ ਹੀ ਮਾਂ ਨਹੀਂ ਸੀ ਬੋਲਦੀ, ਕਿਤੇ ਪਿਓ ਨੂੰ ਉੱਥੇ ਨਾ ਚਲਾ ਗਿਆ ਹੋਵੇ ਜਿੱਥੋਂ ਕੋਈ ਮੁੜਦਾ ਨਹੀਂ ਹੈ। ਭੱਜ ਕੇ ਤਾਏ ਚਾਚਿਆਂ ਦੇ ਜਾ ਕੇ ਆਵਾਜ਼ ਦਿੱਤੀ, ਪਿਤਾ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਵੇਖੋ ਸਹੀ। ਆ ਕੇ ਵੇਖਿਆ ਪਿਤਾ ਦੇ ਸਰੀਰ ਵਿੱਚ ਪ੍ਰਾਣ ਨਹੀਂ ਹੈ। ਸ਼ਰੀਕਾਂ ਨੇ ਗਲ ਨਾਲ ਲਾ ਕੇ ਕਿਹਾ, ਜੇਠਿਆ ਹੁਣ ਤੇਰਾ ਕੋਈ ਨਹੀਂ ਹੋ ਰਿਹਾ, ਵੇਖ ਤੇਰਾ ਪਿਤਾ ਮੁੱਕ ਗਿਆ ਹੈ, ਇਹ ਉੱਥੇ ਚਲਾ ਗਿਆ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਸੁਨੇਹਾ ਘੱਲਿਆ, ਵਾਸਰਕੇ ਤੋਂ ਨਾਨੀ ਨੂੰ ਸੱਦ ਲਿਆ। ਸ਼ਰੀਕੇ ਪਿੰਡ ਵਾਲਿਆਂ ਇਕੱਠਾ ਹੋ ਕੇ ਸੰਸਕਾਰ ਤੇ ਕਰ ਦਿੱਤਾ, ਪਰ ਨਾਲ ਦੀਆਂ ਘਰ ਦੀਆਂ ਮਾਈਆਂ ਨੇ ਕਹਿ ਦਿੱਤਾ, ਦੇਖੋ ਜੀ ਯਤੀਮ ਅਨਾਥ ਹੈ, ਪਤਾ ਨਹੀਂ ਕਿੱਦਾਂ ਦਾ ਇਹਦਾ ਧਰਤੀ ਤੇ ਜਨਮ ਹੋਇਆ, ਇਹ ਮਾਂ ਵੀ ਇਹਦੀ ਵਿਛੜ ਗਈ, ਪਿਓ ਵੀ, ਇਹ ਚੰਗਾ ਨਹੀਂ ਹੈ। ਲੋਕਾਂ ਅਪਸ਼ਬਦ ਸ਼ਰੀਕੇ ਨੇ ਕਹੇ, ਇਹ ਬੱਚਾ ਚੰਗਾ ਨਹੀਂ ਹੈ, ਇਹ ਚੰਗੇ ਲੱਛਣਾਂ ਵਾਲਾ ਨਹੀਂ ਹੈ, ਅਸੀਂ ਆਪਣੇ ਘਰ ਆਪਣੇ ਬੱਚਿਆਂ ਨਾਲ ਨਹੀਂ ਰੱਖਣਾ। ਸ਼ਰੀਕੇ ਨੇ ਜਵਾਬ ਦੇ ਦਿੱਤਾ। ਭੋਗ ਤੋਂ ਬਾਅਦ ਨਾਨੀ ਆਪਣੇ ਨਾਲ ਲੈ ਆਈ, ਪਿੰਡ ਵਾਸਰਕੇ ਲਿਆਂਦਾ। ਇਤਿਹਾਸ ਕਹਿੰਦਾ ਘੁੰਗਣੀਆਂ ਵੇਚਦੇ ਰਹੇ, ਛੋਲੇ ਵੇਚ ਕੇ ਗੁਜ਼ਾਰਾ ਕਰਦੇ ਰਹੇ। ਅੱਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਇੱਕ ਦਿਨ ਸੇਵਾ ਪ੍ਰਵਾਨ ਕਰ ਲਈ। ਸਾਧ ਸੰਗਤ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਕੀਤੀ ਹੈ ਭਾਈ ਜੇਠਾ ਜੀ ਨੇ 18 ਸਾਲ, ਔਰ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਮਨ ਮੰਨ ਗਿਆ। ਅੱਜ ਆਪਣੇ ਪੁੱਤਰਾਂ ਨੂੰ ਛੱਡ ਕੇ ਗੁਰਤਾ ਗੱਦੀ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਦਿੱਤੀ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਸਾਰੇ ਪਾਸੇ ਰੌਲਾ ਪੈ ਗਿਆ, ਜਿਹਨੂੰ ਯਤੀਮ ਕਹਿੰਦੇ ਸੀ ਉਹ ਗੁਰੂ ਰਾਮਦਾਸ ਬਣ ਗਏ, ਜਿਹਨੂੰ ਅਨਾਥ ਕਹਿੰਦੇ ਸੀ ਉਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ ਗਏ, ਜਿਹਨੂੰ ਲੋਕ ਕਹਿੰਦੇ ਸੀ ਅਨਾਥ ਹੈ, ਯਤੀਮ ਹੈ, ਚੰਗੇ ਲੱਛਣਾਂ ਵਾਲਾ ਨਹੀਂ ਹੈ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ, ਕੁੱਲੀ 'ਚ ਰਹਿੰਦਾ, ਅੱਜ ਵੇਖੋ ਉਹ ਨਾਨੀ ਦਾ ਦੋਹਤਾ ਭਾਈ ਜੇਠਾ ਧੰਨ ਗੁਰੂ ਰਾਮਦਾਸ ਹੋ ਗਿਆ। ਸਾਰੇ ਪਾਸੇ ਵਡਿਆਈ ਹੋਈ, ਸੰਗਤ ਦਰਸ਼ਨ ਕਰਨ ਆਈ। ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੂੰ ਪਤਾ ਲੱਗਾ ਕਿ ਕੋਈ ਯਤੀਮ ਅਨਾਥ ਘੁੰਗਣੀਆਂ ਛੋਲੇ ਵੇਚਣ ਵਾਲਾ ਗੁਰੂ ਬਣ ਗਿਆ, ਮੇਰੇ ਪਿਤਾ ਗੁਰੂ ਦੀ ਗੱਦੀ ਤੇ ਬਹਿ ਗਿਆ, ਚਲੋ ਜਾ ਕੇ ਵੇਖੀਏ। ਜਦੋਂ ਬਾਬਾ ਸ਼੍ਰੀ ਚੰਦ ਬਾਠ ਪਿੰਡ ਤੋਂ ਉੱਠ ਕੇ ਆਏ ਨਾ ਦੇਖਣ, 62 ਸਾਲ ਉਹਨੇ ਉੱਥੇ ਤਪੱਸਿਆ ਕੀਤੀ, ਉਹ ਪਿੰਡ ਦਾ ਨਾਮ ਬਾਠ ਹੈ। ਜਦੋਂ ਬਾਠ ਪਿੰਡ ਤੋਂ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਆਏ, ਤਾਂ ਉਮਰ ਵਿੱਚ ਵੱਡੇ ਨੇ ਬਾਬਾ ਸ਼੍ਰੀ ਚੰਦ ਜੀ, ਤਪੱਸਿਆ ਬੜੀ ਹੈ, ਗੁਰੂ ਨਾਨਕ ਸਾਹਿਬ ਦੇ ਵੱਡੇ ਪੁੱਤਰ ਨੇ। ਇੱਧਰ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਗੁਰੂ ਰਾਮਦਾਸ ਸਾਹਿਬ ਜਦੋਂ ਉਹ ਦਰਸ਼ਨ ਕਰਨ ਅੰਮ੍ਰਿਤਸਰ ਆਏ, ਐਦਾਂ ਸੰਗਤ ਦਾ ਦੀਵਾਨ ਸਜਿਆ, ਲੰਬਾ ਕੱਦ ਬਾਬਾ ਸ਼੍ਰੀ ਚੰਦ ਸਾਹਿਬ ਦਾ, ਜਟਾਵਾਂ ਰੱਖੀਆਂ ਹੋਈਆਂ ਨੇ, ਮੋਢੇ ਤੇ ਲੋਈ ਧਰੀ ਹੈ, ਤਿੰਨ ਚਾਰ ਚੇਲੇ ਨਾਲ ਨੇ। ਜਦੋਂ ਗੁਰੂ ਦਰਬਾਰ ਚ ਆਏ ਨਾ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਹੱਥ ਜੋੜ ਕੇ ਅਦਬ ਕਰਕੇ ਉੱਠ ਕੇ ਖੜੇ ਹੋ ਗਏ। ਸੰਗਤ ਵੇਖਣ ਲੱਗ ਪਈ ਵੀ ਗੁਰੂ ਰਾਮਦਾਸ ਜੀ ਕਿਉਂ ਖੜੇ ਹੋਏ ਨੇ। ਜਦੋਂ ਵੇਖਿਆ ਕੋਈ ਜਟਾਂ ਵਾਲਾ ਸਾਧੂ ਖੜਾ, ਵੱਡੀ ਉਮਰ ਹੈ, ਬਜ਼ੁਰਗ ਸਿੱਖ ਗੱਲਾਂ ਕਰਦੇ, ਕਹਿੰਦੇ ਗੁਰੂ ਨਾਨਕ ਸਾਹਿਬ ਦੇ ਵੱਡੇ ਪੁੱਤਰ ਨੇ, ਗੁਰੂ ਨਾਨਕ ਸਾਹਿਬ ਦੇ ਵੱਡੇ ਪੁੱਤਰ ਨੇ, ਗੱਲਾਂ ਚੱਲ ਪਈਆਂ। ਸੰਗਤ ਵੇਖੇ ਵੀ ਗੁਰੂ ਰਾਮਦਾਸ ਮਹਾਰਾਜ ਅਦਬ ਨਾਲ ਹੱਥ ਜੋੜ ਕੇ ਖਲੋ ਗਏ। ਅੱਗਿਓਂ ਬਾਬਾ ਸ਼੍ਰੀ ਚੰਦ ਗੁਰੂ ਰਾਮਦਾਸ ਮਹਾਰਾਜ ਨੂੰ ਫਿਰ ਬੋਲੇ, ਕਹਿੰਦੇ ਤੂੰਹੀਓ ਗੁਰੂ ਰਾਮਦਾਸ ਹੈ? ਆ ਵੇਖਿਓ, ਗੁਰੂ ਘਰ ਚੋਂ ਸੋਝੀ ਲੈਣੀ ਆਪਾਂ, ਸੋਝੀ। ਗੁਰੂ ਰਾਮਦਾਸ ਮਹਾਰਾਜ ਕੀ ਸੋਝੀ ਦਿੰਦੇ ਨੇ, ਸੁਣਿਓ। ਗੁਰਦੁਆਰੇ ਹੋਏ ਸੋਝੀ ਪਾਇਸੀ। ਜਦੋਂ ਬਾਬਾ ਸ਼੍ਰੀ ਚੰਦ ਬੋਲੇ, ਕਹਿੰਦੇ ਤੂੰਹੀਓ ਗੁਰੂ ਰਾਮਦਾਸ ਹੈ? ਅੱਗਿਓਂ ਧੰਨ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ ਹੱਥ ਜੋੜ ਕੇ, ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਹੁਕਮ ਕਰੋ, ਮੈਨੂੰ ਹੀ ਸੰਗਤ ਗੁਰੂ ਰਾਮਦਾਸ ਕਹਿੰਦੀ ਹੈ। ਤੇ ਬਾਬਾ ਸ਼੍ਰੀ ਚੰਦ ਸਾਹਿਬ ਅੱਗੋਂ ਪਤਾ ਕੀ ਬੋਲੇ? ਕਹਿੰਦੇ ਦਾੜ੍ਹਾ ਬਹੁਤ ਲੰਬਾ ਵਧਾਇਆ ਹੈ, ਕਾਹਦੇ ਵਾਸਤੇ? ਕਿਉਂਕਿ 10 ਗੁਰੂ ਸਾਹਿਬਾਨਾਂ ਚੋਂ ਸਿੱਖ ਤਵਾਰੀਖ ਕਹਿੰਦੀ ਸਭ ਤੋਂ ਲੰਬਾ ਦਾੜ੍ਹਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਕਹਿੰਦੇ ਦਾੜ੍ਹਾ ਬਹੁਤ ਲੰਬਾ ਵਧਾਇਆ ਹੈ, ਦਾੜ੍ਹੀ ਵਧਾਈ ਹੈ, ਕਿਸ ਵਾਸਤੇ? ਤੇ ਧੰਨ ਗੁਰੂ ਰਾਮਦਾਸ ਜਵਾਬ ਕੀ ਦਿੰਦੇ, ਸੁਣਿਓ। ਭਾਈ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਸ਼੍ਰੀ ਚੰਦ ਤਬ ਗਿਰਾ ਉਚਾਰੀ, ਕਾਹੇ ਵਧਾਇਓ ਦਾੜ੍ਹੀ ਭਾਰੀ। ਇੰਨੀ ਭਾਰੀ ਦਾੜ੍ਹੀ ਕਿਉਂ ਰੱਖੀ ਹੈ ਵੱਡੀ? ਸ਼੍ਰੀ ਚੰਦ ਤਬ ਗਿਰਾ ਉਚਾਰੀ, ਕਾਹੇ ਵਧਾਇਓ ਦਾੜ੍ਹੀ ਭਾਰੀ। ਜਵਾਬ ਸੁਣਿਓ, ਰਾਮਦਾਸ ਗੁਰ ਨਿਮਰ ਹਵੈ ਕੈ, ਕਹਿਓ ਕਿ ਆਪ ਕੇ ਸਾਧੂ ਜੋ ਹੈ। ਪਾਤਸ਼ਾਹ ਨਿਮਰਤਾ 'ਚ ਬੋਲੇ, ਕਹਿੰਦੇ ਜਿਹੜੇ ਤੁਹਾਡੇ ਵਰਗੇ ਸਾਧੂ ਆ ਨਾ ਬਾਬਾ ਸ਼੍ਰੀ ਚੰਦ ਜੀ, ਇਹ ਰੱਬ ਦੇ ਸਾਧੂਆਂ ਦੇ ਚਰਨ ਝਾੜਨ ਵਾਸਤੇ ਹੈ। ਇੰਨੀ ਨਿਮਰਤਾ। ਰਾਮਦਾਸ ਗੁਰ ਨਿਮਰ ਹਵੈ ਕੈ, ਕਹਿਓ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੋਛਨੇ ਕਾਰਣ, ਇਮ ਕੈ ਲੱਗੇ ਚਰਨ ਤੇ ਝਾੜਨ।
ਹੁਣ ਜਦੋਂ ਸ਼੍ਰੀ ਚੰਦ ਜੀ ਨੇ ਇੰਨੀ ਨਿਮਰਤਾ ਸੁਣੀ, ਬਾਬਾ ਸ਼੍ਰੀ ਚੰਦ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਤੁਰੇ, ਦਿਲ ਫਿਸ ਗਿਆ, ਹੱਥ ਜੋੜ ਕੇ ਕਿਹਾ, ਹੇ ਗੁਰੂ ਰਾਮਦਾਸ, ਅਸੀਂ ਵੇਖਣ ਆਏ ਸੀ ਉਹ ਘੁੰਗਣੀਆਂ ਵੇਚਣ ਵਾਲਾ ਗੁਰੂ ਨਾਨਕ ਦੇ ਤਖਤ ਦਾ ਮਾਲਕ ਕਿਵੇਂ ਬਣ ਗਿਆ। ਅੱਜ ਪਤਾ ਲੱਗਾ ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ, ਤੁਹਾਡੀ ਨਿਮਰਤਾ ਨੇ ਸਾਡਾ ਸਭ ਕੁਝ ਲੁੱਟ ਲਿਆ। ਇੰਨੀ ਨਿਮਰਤਾ, ਜਿਹੜਾ ਕੁਝ ਮੇਰੇ ਵਿੱਚ ਸੀ ਤੁਸੀਂ ਉਹ ਵੀ ਲੁੱਟ ਲਿਆ। ਕਹਿੰਦੇ ਫਿਰ ਸ਼੍ਰੀ ਚੰਦ ਬੋਲੇ, ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸੀ ਤੌਰ ਘਰ ਲੁੱਟਿਓ ਹਮਾਰਾ। ਜੋ ਬਾਕੀ ਥੀ ਕੁਛ ਮੋ ਮੈਂ, ਸੋ ਭੀ ਛੀਨ ਲਈ ਸਭ ਤੋਨੇ। ਜਿਹੜੀ ਮਾੜੀ ਮੋਟੀ ਸੀ ਮੇਰੇ 'ਚ, ਉਹ ਵੀ ਤੁਸੀਂ ਅੱਜ ਸਭ ਕੁਝ ਲੁੱਟ ਲਿਆ। ਹੇ ਗੁਰੂ ਰਾਮਦਾਸ, ਤੁਹਾਡੀ ਨਿਮਰਤਾ ਨੇ ਸਾਡਾ ਸਭ ਕੁਝ ਲੁੱਟ ਲਿਆ। ਕਹਿਣ ਤੋਂ ਭਾਵ ਗੁਰੂ ਘਰੋਂ ਸੋਝੀ ਲੈਣੀ, ਇੱਥੇ ਨਿਮਰਤਾ ਹੋਣੀ ਚਾਹੀਦੀ ਹੈ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਆਪਾਂ ਸੋਝੀ ਪ੍ਰਾਪਤ ਕਰੀਏ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ।